ਇੱਥੇ ਬੰਨ੍ਹ ਤੇ ਆਏ ਹੋ ਤੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ, ਜਿਹੜੇ ਇੱਥੇ ਬਹੁਤ ਗਿਣਤੀ ਵਿੱਚ ਦੂਰੋਂ ਨੇੜਿਓਂ ਆ ਰਹੇ ਹੈ?
ਸਾਨੂੰ ਜੀ ਇਹ 2-3 ਦਿਨ ਤੋਂ, 2 ਕੁ ਦਿਨ ਹੋ ਗਏ ਨੇ, ਸਾਨੂੰ ਥੋੜੀ ਕੰਪਲੇਂਟਸ ਆ ਰਹੀਆਂ ਸੀਗੀਆਂ ਲੋਕਾਂ ਤੋਂ ਇੱਥੇ ਔਰ ਐਨਡੀਆਰਐਫ ਟੀਮ ਤੋਂ, ਆਰਮੀ ਤੋਂ ਵੀ ਆ ਰਿਹਾ ਸੀਗਾ ਕਿ ਫੰਕਸ਼ਨ ਵਿੱਚ ਪ੍ਰੋਬਲਮ ਆ ਰਹੀ, ਇੱਥੇ ਟ੍ਰੈਫਿਕ ਜੈਮ ਬਹੁਤ ਹੋ ਜਾਂਦਾ ਹੈ, ਲੋਕ ਬਹੁਤ ਬੰਨ ਤੇ ਆ ਰਹੇ ਨੇ। ਇਸ ਕਰਕੇ ਮੈਂ ਤੇ ਐਸਐਸਪੀ ਸਾਹਿਬ ਨੇ ਅੱਜ ਸਪੈਸ਼ਲ ਦੌਰਾ ਕੀਤਾ ਇਸ ਏਰੀਏ ਦਾ। ਅਸੀਂ ਸਟ੍ਰਿਕਟ ਹਦਾਇਤਾਂ ਦਿੱਤੀਆਂ ਐਸਐਸਪੀ ਸਾਹਿਬ ਨੇ ਕਿ ਬਈ ਟ੍ਰੈਫਿਕ ਪੂਰਾ ਪ੍ਰੋਪਰ ਮੈਨੇਜ ਹੋਏਗਾ, ਅਨਨੈਸੈਸਰੀ ਪਾਰਕਿੰਗਸ ਨਹੀਂ ਹੋਣਗੀਆਂ। ਜਿੰਨੇ ਵੀ ਕੋਈ ਸ਼ਰਧਾਲੂ ਨੇ ਜਿਨ੍ਹਾਂ ਨੇ ਲੰਗਰ ਲਾਉਣਾ ਹੈ, ਅਸੀਂ ਉਹਨਾਂ ਦੀ ਬਹੁਤ ਕਦਰ ਕਰਦੇ ਹਾਂ, ਇਸ ਟਾਈਮ ਤੇ ਸਾਡੇ ਨਾਲ ਖੜੇ ਨੇ। ਬਟ ਅਸੀਂ ਰਿਕੁਐਸਟ ਤੁਹਾਡੇ ਮਾਧਿਅਮ ਨਾਲ ਅਪੀਲ ਵੀ ਕਰਨਾ ਚਾਹਾਂਗੇ ਕਿ ਉਹ ਲੰਗਰ ਥੋੜਾ ਜਿਹਾ ਹਲਕਾ ਜਿਹਾ ਹਟਵਾਂ ਲਾ ਲੈਣ। ਅਸੀਂ ਬੰਨ ਤੇ ਸੜਕ ਨੂੰ ਅਸੀਂ ਖਾਲੀ ਰੱਖਣਾ ਚਾਹੁੰਦੇ ਹਾਂ, ਜਿਹੜੀ ਬੰਨ ਦੇ ਨਾਲ ਬਿਲਕੁਲ ਜਿਹੜੀ ਸੜਕ ਆ ਰਹੀ, ਕਿਉਂਕਿ ਅਸੀਂ ਬੰਨ ਨੂੰ ਰਿਪੇਅਰ ਕਰਨਾ ਹੈ। ਕਿਤੇ ਕਿਤੇ ਉਹਦੀ ਸੀਪੇਜ ਰਿਪੋਰਟ ਹੋ ਰਹੀ ਹੈ ਔਰ ਜੇਸੀਬੀ, ਪੋਕਲੇਨ ਤੇ ਜਿਹੜੀਆਂ ਟਰਾਲੀਆਂ ਹੈਗੀਆਂ ਮਿੱਟੀ ਦੀਆਂ, ਉਹ ਜਾ ਨਹੀਂ ਪਾ ਰਹੀਆਂ ਟ੍ਰੈਫਿਕ ਜੈਮ ਦੀ ਵਜ੍ਹਾ ਨਾਲ। ਸੋ ਇਹ ਚੀਜ਼ਾਂ ਅਸੀਂ ਬੰਨ ਨੂੰ ਓਵਰ ਸਟ੍ਰੈਸ ਨਹੀਂ ਹੋਣ ਦੇਣਾ, ਕਿਉਂਕਿ ਸਾਡਾ ਇਹ ਪੀਕ ਚੱਲ ਰਿਹਾ ਹੈਗਾ। ਸੋ fazilka ਦਾ ਜਿਹੜਾ ਪਾਣੀ ਦੇ ਜਿਹੜਾ ਲੈਵਲ ਹੈਗਾ, it is more than 80,000 cusec Sutlej Creek 'ਚ, ਐਂਡ we don't want ਕਿ ਜਿਹੜਾ ਮਿੱਟੀ ਦਾ ਬੰਨ ਹੈਗਾ ਉਹਨੂੰ ਅਸੀਂ ਓਵਰ ਸਟ੍ਰੈਸ ਕਰ ਲਈਏ। ਸੋ ਇਹ ਇੱਕ ਸਾਡਾ ਪ੍ਰੀਵੈਂਟਿਵ ਮੈਜਰ ਹੈ ਤੇ ਮੈਂ ਆਸ ਕਰਦੀ ਹਾਂ ਸਾਰੇ ਸਾਡੇ ਇਸ ਦੇ ਵਿੱਚ ਸਾਥ ਦੇਣਗੇ ਔਰ ਮੈਂ ਤੇ ਐਸਐਸਪੀ ਸਾਹਿਬ ਇਸ ਚੀਜ਼ ਵਾਸਤੇ ਅਸੀਂ ਇਸ ਚੀਜ਼ ਨੂੰ ਫੋਲੋ ਅਪ ਵੀ ਕਰਾਂਗੇ ਤੇ ਅਸੀਂ ਨਿਰਧਾਰਿਤ ਵੀ ਕਰਾਂਗੇ ਕਿ ਇਸ ਤਰੀਕੇ ਨਾਲ ਇੱਥੇ ਰੈਗੂਲੇਸ਼ਨ ਹੋ ਸਕੇ।
Thank you.
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।